ਸੁਨੀਲ ਕੁਮਾਰ ਨਾਮ ਹੈ ਜੀ ਮੇਰਾ, ਭਗਤਾਂ ਦੀ ਚੱਕੀ ਦੇ ਨਾਮ ਤੋਂ ਸਾਡੀ ਗਊਸ਼ਾਲਾ ਰੋਡ ਤੇ ਚੱਕੀ ਹੈ।
ਹਾਂਜੀ ਹਾਂਜੀ।
ਸਾਡੀ ਇੱਕ ਕੱਲ੍ਹ ਈ ਰਿਕਸ਼ਾ ਚੋਰੀ ਹੋ ਗਈ ਸੀ।
ਠੀਕ ਹੈ ਜੀ।
ਤੇ ਮੀਡੀਆ ਤੇ ਪ੍ਰਸ਼ਾਸਨ ਦੇ ਮੇਲ ਨਾਲ ਜਿਹੜਾ ਜੀ ਸਾਨੂੰ ਇਹ ਅੱਜ ਪ੍ਰੈਸ਼ਰ ਨਾਲ ਜਿਹੜਾ ਹੈ ਤੇ ਸਾਡਾ ਇੱਕ ਬੰਦਾ ਕਿੱਲੇ ਵਾਲੀ ਰੋਡ ਤੇ ਗਿਆ ਸੀਗਾ, ਉਹਨੇ ਮੈਂ ਦੱਸਿਆ ਕਿ ਉੱਥੇ ਰਿਕਸ਼ਾ ਖੜੀ ਹੈ।
ਕਿੰਨੇ ਵਜੇ ਰੋਡ ਤੇ, ਕਿਹੜੀ ਜਗ੍ਹਾ ਤੇ?
ਕਿੱਲੇ ਵਾਲੀ ਰੋਡ ਬਾਈਪਾਸ ਦੇ ਨਾਲ ਹੀ ਖੜੀ ਸੀ।
ਅੱਛਾ ਜੀ, ਠੀਕ ਹੈ।
ਉੱਥੇ ਖੜੀ ਸੀ ਤੇ ਅਸੀਂ ਫਿਰ ਉੱਥੋਂ ਲੈ ਕੇ ਆਏ ਹਾਂ ਤੇ ਪ੍ਰਸ਼ਾਸਨ ਨੂੰ ਅਸੀਂ ਇਹਦੀ ਇਤਲਾਹ ਹੁਣ ਦੇਣ ਲੱਗੇ ਹਾਂ, ਹੁਣੇ ਲੈ ਕੇ ਆਏ ਹਾਂ ਤੇ ਇਤਲਾਹ ਅਸੀਂ ਇਹਦੀ ਦੇਣ ਲੱਗੇ ਹਾਂ ਵੀ ਸਾਨੂੰ ਗੱਡੀ ਮਿਲ ਗਈ।
ਇਹ ਕੀ ਲੱਗਦਾ, ਕਿਵੇਂ ਮਿਲੀ, ਕੌਣ ਛੱਡ ਗਿਆ, ਕੁਝ ਪਤਾ ਲੱਗਿਆ ਜੀ?
ਇਹ ਬਸ ਮੀਡੀਆ ਤੇ ਪ੍ਰਸ਼ਾਸਨ ਦਾ ਜ਼ੋਰ ਹੀ ਹੈ ਜਿਹੜਾ ਸਾਨੂੰ ਗੱਡੀ ਮਿਲਾਤੀ ਹੈ।
ਵੀ ਲੱਗਦਾ ਕੋਈ ਡਰ ਨਾਲ ਛੱਡ ਗਿਆ ਜਿਹਨੂੰ ਕੋਈ ਪਤਾ ਲੱਗ ਗਿਆ?
ਜਿਵੇਂ ਮੀਡੀਆ ਤੇ ਆ ਗਿਆ, ਪ੍ਰਸ਼ਾਸਨ ਨੇ ਆਦੀ ਕਾਰਵਾਈ ਸ਼ੁਰੂ ਕੀਤੀ, ਫੁਟੇਜ ਵਗੈਰਾ ਚੈੱਕ ਕੀਤੀ ਕੱਲ ਪੁਲਿਸ ਪ੍ਰਸ਼ਾਸਨ ਨੇ, ਉਹਦੇ ਪ੍ਰੈਸ਼ਰ ਨਾਲ ਜਿਹੜਾ ਸਾਡੇ ਕੋਲ ਗੱਡੀ ਉਹਦੇ ਛੱਡ
ਸੀਸੀਟੀਵੀ ਫੁਟੇਜ ਵੀ ਮਿਲੀ ਸੀ ਸਰ?
ਸੀਸੀਟੀਵੀ ਫੁਟੇਜ ਜਿਹੜੀ ਕੱਲ ਸਵੇਰੇ ਉੱਥੋਂ ਮਿਲੀ ਸੀ ਆ ਵੀ ਜਦੋਂ ਇਹ ਗੱਡੀ ਗੈਰਾਜ ਚੋਂ ਨਿਕਲ ਰਹੀ ਹੈ।
ਕੋਈ ਚਿਹਰਾ ਆਇਆ ਸੀ ਉਦੋਂ?
ਨਹੀਂ, ਚਿਹਰਾ ਨਹੀਂ ਆਇਆ ਜੀ, ਲੇਕਿਨ ਪੁਲਿਸ ਦੇ ਜਿਹੜਾ ਥਾਣੇ ਤੋਂ ਬੰਦੇ ਭੇਜੇ ਸੀਗੇ, ਉਹਨਾਂ ਨੇ ਫੁਟੇਜ ਪ੍ਰੋਪਰ ਚੈੱਕ ਕੀਤੀਆਂ ਨੇ। ਉਹਨਾਂ ਨੇ ਫੁਟੇਜ ਤੋਂ ਮਤਲਬ ਚੈੱਕ ਕੀਤਾ ਵੀ ਇਹ ਗੱਡੀ ਇਸ ਤਰ੍ਹਾਂ ਨਿਕਲੀ ਹੈ। ਉਹਦੇ ਡਰ ਨਾਲ ਹੀ ਉਹਦੇ ਛੱਡ ਗਿਆ ਤੇ ਸਾਨੂੰ ਮਿਲ ਗਈ।
ਕਿਤੇ ਨਾ ਕਿਤੇ ਡਰ ਹੀ ਸੀਗਾ ਉਹਨੂੰ ਬਈ।
ਡਰ ਸੀਗਾ ਜੀ, ਹਾਂਜੀ।
ਕੋਈ ਨੁਕਸਾਨ ਹੋਇਆ ਇਹਦਾ ਕੋਈ ਜੀ?
ਨਹੀਂ, ਸਾਨੂੰ ਠੀਕ ਮਿਲ ਗਈ।
ਉਵੇਂ ਹੀ
ਬੈਟਰੀ
ਬੈਟਰੀ ਇਹਦੇ ਕੋਲ ਦੋ ਘੱਟ ਹੈਗੀਆਂ ਜੀ, ਹੁਣ ਦੇਖ ਲੈਂਦੇ ਹਾਂ, ਕੋਈ ਖਾਸ ਗੱਲ ਨਹੀਂ, ਵੈਸੇ ਵੀ ਖਰਾਬ ਸੀਗੀਆਂ।
ਅੱਛਾ ਅੱਛਾ।
ਅੱਛਾ, ਬੈਟਰੀਆਂ ਲੈ ਗਏ ਨੇ?
ਦੋ ਘਟੀਆਂ ਜੀ, ਸਾਰੀਆਂ ਨਹੀਂ ਲੈ ਗਏ। ਉਹ ਵੀ ਖਰਾਬ ਸੀਗੀਆਂ, ਉਹਦੀ ਸਾਨੂੰ ਕੋਈ ਦਿੱਕਤ ਨਹੀਂ।
ਸਾਰੀਆਂ ਦੋ ਘਟੀਆਂ।
ਸਰ, ਕੀ ਕਹਿਣਾ ਚਾਹੋਗੇ ਪੁਲਿਸ ਤੇ ਮੀਡੀਆ ਬਾਰੇ?
ਪੁਲਿਸ ਤੇ ਮੀਡੀਆ ਨੇ ਸਾਡਾ ਬਹੁਤ ਵਧੀਆ ਸਾਥ ਦਿੱਤਾ ਜੀ। ਮੀਡੀਆ ਨੇ ਵੀ ਬਹੁਤ ਵਧੀਆ ਦਿੱਤਾ, ਪੁਲਿਸ ਨੇ ਉਸ ਤੋਂ ਵਧੀਆ ਦਿੱਤਾ ਜੀ। ਕੱਲ ਉਹਨਾਂ ਦੇ ਪੁਲਿਸ ਕਰਮਚਾਰੀ ਮੇਰੇ ਕੋਲ ਲਗਭਗ 2 ਘੰਟੇ ਲਗਾ ਕੇ ਗਿਆ ਜੀ। ਕੁਮਾਰ ਨਾਮ ਹੈ ਜੀ ਮੇਰਾ, ਭਗਤਾਂ ਦੀ ਚੱਕੀ ਦੇ ਨਾਮ ਤੋਂ ਸਾਡੀ ਗਊਸ਼ਾਲਾ ਰੋਡ ਤੇ ਚੱਕੀ ਹੈ।
ਹਾਂਜੀ ਹਾਂਜੀ।
ਸਾਡੀ ਇੱਕ ਕੱਲ੍ਹ ਈ ਰਿਕਸ਼ਾ ਚੋਰੀ ਹੋ ਗਈ ਸੀ।
ਠੀਕ ਹੈ ਜੀ।
ਤੇ ਮੀਡੀਆ ਤੇ ਪ੍ਰਸ਼ਾਸਨ ਦੇ ਮੇਲ ਨਾਲ ਜਿਹੜਾ ਜੀ ਸਾਨੂੰ ਇਹ ਅੱਜ ਪ੍ਰੈਸ਼ਰ ਨਾਲ ਜਿਹੜਾ ਹੈ ਤੇ ਸਾਡਾ ਇੱਕ ਬੰਦਾ ਕਿੱਲੇ ਵਾਲੀ ਰੋਡ ਤੇ ਗਿਆ ਸੀਗਾ, ਉਹਨੇ ਮੈਂ ਦੱਸਿਆ ਕਿ ਉੱਥੇ ਰਿਕਸ਼ਾ ਖੜੀ ਹੈ।
ਕਿੰਨੇ ਵਜੇ ਰੋਡ ਤੇ, ਕਿਹੜੀ ਜਗ੍ਹਾ ਤੇ?
ਕਿੱਲੇ ਵਾਲੀ ਰੋਡ ਬਾਈਪਾਸ ਦੇ ਨਾਲ ਹੀ ਖੜੀ ਸੀ।
ਅੱਛਾ ਜੀ, ਠੀਕ ਹੈ।
ਉੱਥੇ ਖੜੀ ਸੀ ਤੇ ਅਸੀਂ ਫਿਰ ਉੱਥੋਂ ਲੈ ਕੇ ਆਏ ਹਾਂ ਤੇ ਪ੍ਰਸ਼ਾਸਨ ਨੂੰ ਅਸੀਂ ਇਹਦੀ ਇਤਲਾਹ ਹੁਣ ਦੇਣ ਲੱਗੇ ਹਾਂ, ਹੁਣੇ ਲੈ ਕੇ ਆਏ ਹਾਂ ਤੇ ਇਤਲਾਹ ਅਸੀਂ ਇਹਦੀ ਦੇਣ ਲੱਗੇ ਹਾਂ ਵੀ ਸਾਨੂੰ ਗੱਡੀ ਮਿਲ ਗਈ।
ਇਹ ਕੀ ਲੱਗਦਾ, ਕਿਵੇਂ ਮਿਲੀ, ਕੌਣ ਛੱਡ ਗਿਆ, ਕੁਝ ਪਤਾ ਲੱਗਿਆ ਜੀ?
ਇਹ ਬਸ ਮੀਡੀਆ ਤੇ ਪ੍ਰਸ਼ਾਸਨ ਦਾ ਜ਼ੋਰ ਹੀ ਹੈ ਜਿਹੜਾ ਸਾਨੂੰ ਗੱਡੀ ਮਿਲਾਤੀ ਹੈ।
ਵੀ ਲੱਗਦਾ ਕੋਈ ਡਰ ਨਾਲ ਛੱਡ ਗਿਆ ਜਿਹਨੂੰ ਕੋਈ ਪਤਾ ਲੱਗ ਗਿਆ?
ਜਿਵੇਂ ਮੀਡੀਆ ਤੇ ਆ ਗਿਆ, ਪ੍ਰਸ਼ਾਸਨ ਨੇ ਆਦੀ ਕਾਰਵਾਈ ਸ਼ੁਰੂ ਕੀਤੀ, ਫੁਟੇਜ ਵਗੈਰਾ ਚੈੱਕ ਕੀਤੀ ਕੱਲ ਪੁਲਿਸ ਪ੍ਰਸ਼ਾਸਨ ਨੇ, ਉਹਦੇ ਪ੍ਰੈਸ਼ਰ ਨਾਲ ਜਿਹੜਾ ਸਾਡੇ ਕੋਲ ਗੱਡੀ ਉਹਦੇ ਛੱਡ
ਸੀਸੀਟੀਵੀ ਫੁਟੇਜ ਵੀ ਮਿਲੀ ਸੀ ਸਰ?
ਸੀਸੀਟੀਵੀ ਫੁਟੇਜ ਜਿਹੜੀ ਕੱਲ ਸਵੇਰੇ ਉੱਥੋਂ ਮਿਲੀ ਸੀ ਆ ਵੀ ਜਦੋਂ ਇਹ ਗੱਡੀ ਗੈਰਾਜ ਚੋਂ ਨਿਕਲ ਰਹੀ ਹੈ।
ਕੋਈ ਚਿਹਰਾ ਆਇਆ ਸੀ ਉਦੋਂ?
ਨਹੀਂ, ਚਿਹਰਾ ਨਹੀਂ ਆਇਆ ਜੀ, ਲੇਕਿਨ ਪੁਲਿਸ ਦੇ ਜਿਹੜਾ ਥਾਣੇ ਤੋਂ ਬੰਦੇ ਭੇਜੇ ਸੀਗੇ, ਉਹਨਾਂ ਨੇ ਫੁਟੇਜ ਪ੍ਰੋਪਰ ਚੈੱਕ ਕੀਤੀਆਂ ਨੇ। ਉਹਨਾਂ ਨੇ ਫੁਟੇਜ ਤੋਂ ਮਤਲਬ ਚੈੱਕ ਕੀਤਾ ਵੀ ਇਹ ਗੱਡੀ ਇਸ ਤਰ੍ਹਾਂ ਨਿਕਲੀ ਹੈ। ਉਹਦੇ ਡਰ ਨਾਲ ਹੀ ਉਹਦੇ ਛੱਡ ਗਿਆ ਤੇ ਸਾਨੂੰ ਮਿਲ ਗਈ।
ਕਿਤੇ ਨਾ ਕਿਤੇ ਡਰ ਹੀ ਸੀਗਾ ਉਹਨੂੰ ਬਈ।
ਡਰ ਸੀਗਾ ਜੀ, ਹਾਂਜੀ।
ਕੋਈ ਨੁਕਸਾਨ ਹੋਇਆ ਇਹਦਾ ਕੋਈ ਜੀ?
ਨਹੀਂ, ਸਾਨੂੰ ਠੀਕ ਮਿਲ ਗਈ।
ਉਵੇਂ ਹੀ
ਬੈਟਰੀ
ਬੈਟਰੀ ਇਹਦੇ ਕੋਲ ਦੋ ਘੱਟ ਹੈਗੀਆਂ ਜੀ, ਹੁਣ ਦੇਖ ਲੈਂਦੇ ਹਾਂ, ਕੋਈ ਖਾਸ ਗੱਲ ਨਹੀਂ, ਵੈਸੇ ਵੀ ਖਰਾਬ ਸੀਗੀਆਂ।
ਅੱਛਾ ਅੱਛਾ।
ਅੱਛਾ, ਬੈਟਰੀਆਂ ਲੈ ਗਏ ਨੇ?
ਦੋ ਘਟੀਆਂ ਜੀ, ਸਾਰੀਆਂ ਨਹੀਂ ਲੈ ਗਏ। ਉਹ ਵੀ ਖਰਾਬ ਸੀਗੀਆਂ, ਉਹਦੀ ਸਾਨੂੰ ਕੋਈ ਦਿੱਕਤ ਨਹੀਂ।
ਸਾਰੀਆਂ ਦੋ ਘਟੀਆਂ।
ਸਰ, ਕੀ ਕਹਿਣਾ ਚਾਹੋਗੇ ਪੁਲਿਸ ਤੇ ਮੀਡੀਆ ਬਾਰੇ?
ਪੁਲਿਸ ਤੇ ਮੀਡੀਆ ਨੇ ਸਾਡਾ ਬਹੁਤ ਵਧੀਆ ਸਾਥ ਦਿੱਤਾ ਜੀ। ਮੀਡੀਆ ਨੇ ਵੀ ਬਹੁਤ ਵਧੀਆ ਦਿੱਤਾ, ਪੁਲਿਸ ਨੇ ਉਸ ਤੋਂ ਵਧੀਆ ਦਿੱਤਾ ਜੀ। ਕੱਲ ਉਹਨਾਂ ਦੇ ਪੁਲਿਸ ਕਰਮਚਾਰੀ ਮੇਰੇ ਕੋਲ ਲਗਭਗ 2 ਘੰਟੇ ਲਗਾ ਕੇ ਗਿਆ ਜੀ।